ਸਾਸ਼ਟ੍ਰੀ ਕਾਲ ਜੀ ਤੁਸੀਂ ਦੇਖ ਰਹੇ ਹੋ டி5 ਚੈਨਲ ਪੰਜਾਬੀ ਵਿਸ਼ਤਾਚਾਰ ਦੇ ਮਾਮਲੇ ਵਿੱਚ ਪੰਜਾਬ ਸਰਕਾਰ ਵੱਲੋਂ ਆਪਣੇ ਹੀ ਵਿਧਾਇਕ ਰਮਨ ਅਰੋੜਾ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ ਵਿਜੀਲੈਂਸ ਵੱਲੋਂ ਕੀਤੀ ਗਈ ਰੇਡ ਮਗਰੋਂ ਹੁਣ ਜਲੰਧਰ ਸੈਂਟਰਲ ਹਲਕੇ ਦੇ ਵਿਧਾਇਕ ਰਮਨ ਅਰੋੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਵਿਧਾਇਕ ਰਮਨ ਅਰੋੜਾ ਨੂੰ 7.5 ਘੰਟੇ ਦੀ ਪੁੱਛਗਿੱਛ ਮਗਰੋਂ ਵਿਜੀਲੈਂਸ ਟੀਮ ਨੇ ਉਹਨਾਂ ਦੇ ਘਰੋਂ ਗ੍ਰਿਫਤਾਰ ਕੀਤਾ ਵਿਜੀਲੈਂਸ ਦੀ ਟੀਮ ਕਾਰ ਵਿੱਚ ਕਾਲੇ ਪਰਦੇ ਲਗਾ ਕੇ ਰਮਨ ਅਰੋੜਾ ਨੂੰ ਆਪਣੇ ਨਾਲ ਲੈ ਗਈ ਗ੍ਰਿਫਤਾਰੀ ਤੋਂ ਤੁਰੰਤ ਬਾਅਦ ਹੀ ਸੀਏ ਮਾਨ ਵੱਲੋਂ ਇਸ ਮੁੱਦੇ ਉੱਪਰ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ ਗਿਆ ਜਿਸ ਵਿੱਚ ਉਹਨਾਂ ਨੇ ਸਖਤ ਸ਼ਬਦਾਂ ਵਿੱਚ ਆਖਿਆ ਹੈ ਕਿ ਭ੍ਰਿਸ਼ਟਾਚਾਰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ ਭਾਵੇਂ ਕੋਈ ਵੀ ਹੋਵੇ ਕਿਸੇ ਵੀ ਅਹੁਦੇ ਤੇ ਕਿਉਂ ਨਾ ਹੋਵੇ ਪੱਖਾ ਨਹੀਂ ਜਾਵੇਗਾ ਮੁੱਖ ਮੰਤਰੀ ਨੇ ਕਿਹਾ ਕਿ ਅੱਜ ਇੱਕ ਵਾਰ ਫਿਰ ਆਮ ਜਨਤਾ ਨੂੰ ਇਹ ਪਤਾ ਲੱਗ ਗਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਨਹੀਂ ਦੇਖਦੀ ਕਿ ਭ੍ਰਿਸ਼ਟਾਚਾਰ ਕੌਣ ਕਰ ਰਿਹਾ ਹੈ ਭਾਵੇਂ ਉਹ ਆਪਣਾ ਹੋਵੇ ਜਾਂ ਬੇਗਾਨਾ ਜੇ ਭ੍ਰਿਸ਼ਟਾਚਾਰ ਕਰੇਗਾ ਤਾਂ ਉਸ ਤੇ ਕਾਰਵਾਈ ਹੋਵੇਗੀ ਸੀ ਲੋਕਾਂ ਦੁਆਰਾ ਦਿੱਤੀ ਹੋਈ ਜਮ੍ਹਾਂ ਮੈਂਬਰੀ ਨੂੰ ਸੰਭਾਲਿਆ ਤਸੀਕ ਗੰਟੀ ਦੇ ਕਿਆ ਸੀ ਕੇ ਸੀ ਭ੍ਰਿਸ਼ਟਾਚਾਰ ਜਿਹੜਾ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਉਹ ਭ੍ਰਿਸ਼ਟਾਚਾਰ ਪਾਵੇਂ ਕਿੱਡਾ ਵੀ ਅਫਸਰ ਜਾਂ ਕੋਈ ਪੋਲੀਟੀਕਲ ਪਾਵਰ ਰੱਖਣ ਵਾਲਾ ਬੰਦਾ ਕਰਦਾ ਹੋਵੇ ਬਖਸ਼ਿਆ ਨਹੀਂ ਜਾਊਗਾ ਅੱਜ ਇੱਕ ਵਾਰੀ ਫੇਰ ਆਮ ਜਨਤਾ ਨੂੰ ਪਤਾ ਲੱਗ ਗਿਆ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਏ ਨਹੀਂ ਦਿਖਦੀ ਕਿ ਭ੍ਰਿਸ਼ਟਾਚਾਰ ਕੌਣ ਕਰ ਰਿਹਾ ਹੈ ਭਾਵੇਂ ਸਾਡਾ ਕੋਈ ਆਪਣਾ ਹੋਵੇ ਪਰ ਇਹ ਜਿਹੜੀ ਲੜਾਈ ਹੈ ਇਹ ਕਿਸੇ ਵਿਅਕਤੀ ਵਿਰੁੱਧ ਨਹੀਂ ਹੈਗੀ ਇਹ ਭ੍ਰਿਸ਼ਟ ਸਿਸਟਮ ਦੇ ਵਿਰੁੱਧ ਹੈ ਕਿਉਂਕਿ ਇੱਕ ਕ੍ਰਪਸ਼ਨ ਦਾ ਜਿਹੜਾ ਭ੍ਰਿਸ਼ਟਾਚਾਰ ਦਾ ਜਿਹੜਾ ਘੋਣਾ ਹੈ ਜਿਹੜੀ ਸਿਉਂਕ ਹੈ ਇਹਨੇ ਸਿਸਟਮ ਨੂੰ ਬਹੁਤ ਖੋਖਲਾ ਕੀਤਾ ਹੋਇਆ ਤੇ ਸਾਡੀ ਜ਼ੀਰੋ ਟੋਲਰੈਂਸ ਆਮ ਆਦਮੀ ਪਾਰਟੀ ਦੀ ਇਸ ਪ੍ਰਤੀ ਰਹੂਗੀ ਤੇ ਰਹੀ ਹੈ ਹੁਣ ਟਾਈਮ ਆ ਗਿਆ ਕੇਸੀ ਸਿਸਟਮ ਨੂੰ ਬਿਲਕੁਲ ਕਲੀਨ ਕਰ ਦੇਣਾ ਛੋਟੇ ਛੋਟੇ ਦੁਕਾਨਦਾਰਾਂ ਤੋਂ ਜਾਂ ਵਪਾਰੀਆਂ ਤੋਂ ਕੋਈ ਨਾ ਕੋਈ ਕਾਗਜ਼ ਪੱਤਰ 'ਚ ਨੁਕਸ ਕੱਢ ਕੇ ਉਹਨਾਂ ਨੂੰ ਬੁਲਾਉਣਾ ਫਿਰ ਉਹਨਾਂ ਨੂੰ ਬਲੈਕਮੇਲ ਕਰਨਾ ਜਾਂ ਉਹਨਾਂ ਤੋਂ ਜ਼ਬਰਨ ਪੈਸੇ ਲੈਣਾ ਇਹ ਬਿਲਕੁਲ ਨਹੀਂ ਚੱਲੂਗਾ ਵਪਾਰੀਆਂ ਨੂੰ ਦੁਕਾਨਦਾਰਾਂ ਨੂੰ ਜਦ ਹੀ ਕਾਰੋਬਾਰੀਆਂ ਨੂੰ ਸਰਕਾਰ ਵੱਲੋਂ ਪੂਰੀ ਮੈਂ ਅਸ਼ੋਰੈਂਸ ਦਿੰਨਾ ਕਿ ਅਸੀਂ ਤੁਹਾਡੇ ਨਾਲ ਖੜਾਂਗੇ ਜੇ ਤੁਹਾਨੂੰ ਕੋਈ ਅਫਸਰ ਕੋਈ ਲੀਡਰ ਚਾਹੇ ਜਿੱਡਾ ਮਰਜੀ ਚਾਹੇ ਸਾਡੀ ਸਰਕਾਰ ਦੇ ਵਿੱਚ ਹੀ ਆ ਉਹ ਕੋਈ ਤੰਗ ਕਰਦਾ ਕੋਈ ਬਲੈਕਮੇਲ ਕਰਦਾ ਕੋਈ ਕਾਗਜ਼ ਪੱਤਰ ਨੂੰ ਜਾਣ ਬੁੱਝ ਕੇ ਲੇਟ ਕਰ ਰਿਹਾ ਹੈ ਜਬਰਸ਼ਟਾ ਚਾਰ ਕਰਨ ਤੇ ਮਜਬੂਰ ਕਰ ਰਿਹਾ ਤੁਹਾਨੂੰ ਜਾਂ ਮਾਹੌਲ ਬਣਾ ਰਿਹਾ ਕ腐ਸ਼ਨ ਦਾ ਤਾਂ ਬਿਲਕੁਲ ਡਰੋ ਨਾ ਸ਼ਿਕਾਇਤ ਕਰੋ ਕਾਰਵਾਈ ਕਰਨਾ ਸਾਡਾ ਕੰਮ ਹੈ ਮੈਂ ਪਹਿਲਾਂ ਵੀ ਬਹੁਤ ਵਾਰ ਇਹ ਕਹਿ ਚੁੱਕਿਆ ਹਾਂ ਕਿ ਭਾਵੇਂ ਮੇਰਾ ਕੋਈ ਆਪਣਾ ਹੋਵੇ ਕੋਈ ਸਾਕਾ ਹੋਵੇ ਪਰ ਛੇੜਛਾੜ ਦੇ ਮਾਮਲੇ 'ਚ ਬਖਸ਼ਿਆ ਨਹੀਂ ਜਾਊਗਾ। ਔਰ ਮੈਂ ਸਾਰੇ ਅਫਸਰਾਂ ਨੂੰ ਜਾਂ ਜਿਨੇ ਵੀ ਲੀਡਰ ਨੇ ਚਾਹੇ ਉਹ ਕਿਸੇ ਵੀ ਅਹੁਦੇ ਤੇ ਨੇ ਮੈਂ ਉਹਨਾਂ ਨੂੰ ਫੇਰ ਇੱਕ ਵਾਰੀ ਇਹ ਦੱਸ ਦੇਣਾ ਚਾਹਣਾ ਕਿ ਕਰਪਸ਼ਨ ਵਾਸਤੇ ਸਾਡੀ 0 ਟੋਲਰੈਂਸ ਹੈ ਅਸੀਂ ਕੋਈ ਤਰਸ ਨਹੀਂ ਖਾਵਾਂਗੇ ਕੋਈ ਕਿਸੇ ਤੇ ਰਹਿਮ ਨਹੀਂ ਕਰਾਂਗੇ ਕਿਉਂਕਿ ਜਿਨੇ ਕੋਈ 10000 20000 ਮੰਗ ਲਿਆ ਜਾਂ ਕੋਈ ਲੱਖਾਂ ਦੀ ਗਿਣਤੀ ਚ ਵੀ ਕਰ ਲੈਂਦੇ ਆ ਕਰਪਸ਼ਨ ਉਹ ਜਿਹੜਾ ਜਿਹੜਾ ਬੰਦਾ ਮਜਬੂਰ ਕਰਤਾ ਤੁਸੀਂ ਪੈਸੇ ਦੇਣ ਤੇ ਉਹ ਪਤਾ ਨਹੀਂ ਕਿਹੜੀਆਂ ਕਿਹੜੀਆਂ ਹਾਲਾਤਾਂ ਚੋਂ ਲੰਘ ਕੇ ਉਹ ਪੈਸੇ ਲੈ ਕੇ ਆਉਂਦਾ ਕਿੱਥੇ ਕਿਥੇ ਮਨ ਤਾਂ ਕਰਦਾ ਹੋਊਗਾ ਕਿਵੇਂ ਕਿਵੇਂ ਉਹਨੂੰ ਉਹਦੇ ਦਿਲ ਤੇ ਕੀ ਬੀਤਦੀ ਹੋਊਗੀ ਸੋ ਇਮਾਨਦਾਰੀ ਨਾਲ ਕਮਾਇਆ ਹੋਇਆ ਪੈਸਾ ਜਿਹੜਾ ਉਹ ਬਰਕਤ ਕਰਦਾ ਪੰਜਾਬੀ ਦੀ ਕਹਾਵਤ ਹੈ ਚੋਰੀ ਦੇ ਪੁੱਤ ਗੱਬਰੂ ਨਹੀਂ ਹੁੰਦੇ ਪਾਪ ਦੀ ਕਮਾਈ ਬਰਕਤ ਨਹੀਂ ਕਰਦੀ ਉਹ ਕਿਤੇ ਨਾ ਕਿਤੇ ਇੱਥੇ ਨਿਕਲ ਜਾਂਦੀ ਹੈ ਕਿਸੇ ਦੀ ਔਲਾਦ ਵਿੱਚ ਦੀ ਨਿਕਲ ਜਾਂਦੀ ਹੈ ਔਲਾਦ ਮਾੜੀ ਨਿਕળે ਆਉਂਦੀ ਹੈ ਕਿਸੇ ਦਾ ਕੋਈ ਹੋਰ ਨੁਕਸਾਨ ਹੋ ਜਾਂਦਾ ਪ੍ਰਮਾਤਮਾ ਸਭ ਦੇਖਦਾ ਕਹਿੰਦੇ ਸਵਰਗ ਨਰਕ ਇੱਥੇ ਨੇ ਸੋ ਇੱਕ ਵਾਰੀ ਫੇਰ ਮੈਂ ਪੰਜਾਬ ਦੇ ਸਾਰੇ ਲੋਕਾਂ ਨੂੰ ਪੰਜਾਬੀਆਂ ਨੂੰ ਮੈਂ ਬੇਨਤੀ ਕਰਦਾ ਜੇ ਤੁਹਾਡੇ ਨਜ਼ਰ 'ਚ ਕੋਈ ਐਸਾ ਬੰਦਾ ਚਾਹੇ ਉਹ ਕਿੱਡਾ ਮਰਜੀ ਹੋਵੇ ਪਾਵਰਫੁੱਲ ਕ੍ਰਪਸ਼ਨ ਕਰਦਾ ਹੈ ਜਾਂ ਤੁਸੀਂ ਤੁਹਾਨੂੰ ਕ੍ਰਪਸ਼ਨ ਜਾਂ ਤੁਹਾਨੂੰ ਰਿਸ਼ਵਤ ਦੇਣ ਵਾਸਤੇ ਮਜਬੂਰ ਕਰਦਾ ਜਾਂ ਬਹਾਨੇ ਬਣਾ ਰਿਹਾ ਹੈ ਮੌਕਾ ਭਾਲ ਰਿਹਾ ਹੈ ਤਾਂ ਕਿਰਪਾ ਕਰਕੇ ਸਾਨੂੰ ਜਰੂਰ ਦੱਸੋ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਸੋ ਸਾਡੀ ਪਾਰਟੀ ਨੇ ਇਹ ਦੱਸਤਾ ਕਿ ਅਸੀਂ ਆਪਣੇ ਵਿਰੋਧੀ ਜਿਹੜੀ ਹੈ ਉਹ ਕਾਰਵਾਈ ਕਰਦੇ ਆ ਤੇ ਮੈਂ ਫੇਰ ਕਹਿਣਾ ਇਹ ਕਿਸੇ ਵਿਅਕਤੀ ਵਿਰੁੱਧ ਨਹੀਂ ਇਹ ਭ੍ਰਿਸ਼ਟਾਚਾਰੀ ਸਿਸਟਮ ਦੇ ਵਿਰੁੱਧ ਲੜਾਈ ਹੈ ਔਰ ਇਸ ਲੜਾਈ ਨੂੰ ਅਸੀਂ ਜਾਰੀ ਵੀ ਰੱਖਾਂਗੇ ਔਰ ਜਿੱਤਾਂਗੇ ਵੀ ਇਨਕਲਾਬ ਜ਼ਿੰਦਾਬਾਦ ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ ਦੇਸ਼ ਅਤੇ ਦੁਨੀਆ ਨਾਲ ਜੁੜੀਆਂ तमाम ਤਾਜ਼ਾ ਤਰੀਨ ਅਪਡੇਟਸ ਲਈ ਦੇਖਦੇ ਰਹੋ D5 ਚੈਨਲ ਪੰਜਾਬੀ ਖੇਡਾਂ ਵਿੱਚੋਂ ਖੇੜੇ ਅਣਖੀ ਦਲੇਰਾ ਦੀ ਹੁੰਦੀ ਜਿੱਥੇ ਪੇੜਿਓ ਬਪਰ ਸ਼ੇਰਾਂ ਦੀ ਵਿੱਚ ਮੈਦਾਨੇ ਭੜਨਾ ਹੁੰਦਾ ਕੰਮ ਦਲੇਰਾਂ ਦਾ ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ ਅਮਰੀਕਨ ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਨਿਊ ਜਰਸੀ ਸਪੋਰਟਸ ਕਲੱਬ ਕਰਵਾਉਣ ਜਾ ਰਿਹਾ ਹੈ ਕਬੱਡੀ ਕੱਪ 2025 ਅਮਰੀਕਨ ਫੈਡਰੇਸ਼ਨ ਦੇ ਬੈਨਰ ਹੇਠ 24 ਮਈ ਤੋਂ ਸ਼ਨੀਚਾਰ ਨੂੰ ਸੈਰਾਵਲ ਬੋਰੋ ਹਾਲ ਦੀ ਗਰਾਊਂਡ ਦੇ ਵਿੱਚ ਬਹੁਤ ਹੀ ਸ਼ਾਨਦਾਰ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਪੰਜ ਓਪਨ ਇੰਟਰਨੈਸ਼ਨਲ ਜੀਨ ਟੀਮਾਂ ਦੋ ਲੋਕਲ ਓਪਨ ਦੀਆਂ ਟੀਮਾਂ ਦੋ ਰੱਸੇ ਦੀਆਂ ਟੀਮਾਂ ਆ ਰਹੀਆਂ ਹਨ 24 ਮਈ 2025 ਦਿਨ ਸ਼ਨੀਵਾਰ ਨੂੰ ਸੇਰਵਿਲ ਬਾਰੋ ਹਾਲ 167 ਮੇਨ ਸਟਰੀਟ ਸੇਰਵਿਲ ਨਿਊ ਜਰਸੀ ਵਿਖੇ ਪਹੁੰਚਣਗੀਆਂ ਚੋਟੀ ਦੀਆਂ ਟੀਮਾਂ ਪੈਣ ਗਿਆ ਰੇਡਾਂ ਲੱਗਣਗੇ ਜੱਫੇ ਨਾਮੀ ਕਬੱਡੀ ਖਿਡਾਰੀ ਦਿਖਾਉਣਗੇ ਮੈਦਾਨ 'ਚ ਜ਼ੋਰ 24 ਮਈ ਨੂੰ ਅਮਰੀਕਨ ਕਬੱਡੀ ਫੈਡਰੇਸ਼ਨ ਵੱਲੋਂ ਸੀਜ਼ਨ ਦਾ ਪਹਿਲਾ ਕਬੱਡੀ ਦਾ ਕਰਵਾਇਆ ਜਾ ਰਿਹਾ ਸਾਰੇ ਕਬੱਡੀ ਲਵਰਾਂ ਤੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਅਮੋਵਾਗੇ ਪੁੱਜੋਤੇ ਮੇਲੇ ਇਰੋਨਪੁਰ ਦਾ ਇਸ ਕਬੱਡੀ ਕੱਪ ਲਈ ਆਪ ਸਭ ਨੂੰ ਖੁੱਲਾ ਸੱਦਾ ਦਿੱਤਾ ਜਾਂਦਾ ਹੈ। ਸੋ ਪਾਚਣਾ ਨਾ ਭੁੱਲਣਾ 24 ਮਈ ਦਿਨ ਸ਼ਨੀਵਾਰ ਨੂੰ ਸੇਰਵਿਲ 12 ਹਾਲ 167 메인 ਸਟਰੀਟ ਸੇਰਵਿਲ ਨਿਊ ਜਰਸੀ ਵਿਖੇ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰੋ।